ਦੋਸਤੋ, ਸੋਨਾ ਖਰੀਦਣ ਦਾ ਕਿਸ ਦਾ ਮਨ ਨਹੀਂ ਕਰਦਾ? ਸਾਰਿਆਂ ਦਾ ਕਰਦਾ ਹੈ, ਕਿਉਂਕਿ ਸੋਨਾ ਇੱਕ ਬਹੁਤ ਹੀ ਮਹਿੰਗੀ ਧਾਤੂ ਹੈ ਅਤੇ ਸੋਨੇ ਦੇ ਗਹਿਣੇ ਵੱਖਰੀ ਤਰ੍ਹਾਂ ਦੀ ਆਕਰਸ਼ਣ ਅਤੇ ਖਿੱਚ ਦਾ ਕੇਂਦਰ ਹਮੇਸ਼ਾ ਤੋਂ ਹੀ ਬਣੇ ਰਹਿੰਦੇ ਨੇ। ਖਾਸ ਕਰਕੇ ਔਰਤਾਂ ਜਦੋਂ ਸੋਨੇ ਦੇ ਗਹਿਣੇ ਪਾਉਂਦੀਆਂ ਤਾਂ ਉਹਨਾਂ ਨੂੰ ਇੱਕ ਵੱਖਰੀ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੁੰਦੀ ਹੈ। ਪਰੰਤੂ ਇੰਨੀ ਮਹਿੰਗੀ ਧਾਤੂ ਹੋਣ ਦੇ ਬਾਵਜੂਦ ਬਹੁਤੇ ਲੋਕ ਇਸ ਗੱਲ ਦਾ ਖਿਆਲ ਹੀ ਨਹੀਂ ਕਰਦੇ, ਸੋਨਾ ਖਰੀਦਣ ਲੱਗਿਆਂ ਖਿਆਲ ਨਹੀਂ ਕਰਦੇ ਕਿ ਉਹਨਾਂ ਦੇ ਵੱਲੋਂ ਖਰੀਦਿਆ ਜਾ ਰਿਹਾ ਸੋਨਾ ਕਿੰਨਾ ਕੁ ਸ਼ੁੱਧ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ avtarsinghkamboj। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸੋਨੇ ਦੀ ਸ਼ੁੱਧਤਾ ਦੀ ਪਰਖ ਸੰਬੰਧੀ ਗੱਲਬਾਤ ਕਰਾਂਗੇ ਕਿ ਤੁਹਾਡੇ ਵੱਲੋਂ ਖਰੀਦਿਆ ਜਾ ਰਿਹਾ ਸੋਨਾ ਜਾਂ ਫਿਰ ਸੋਨੇ ਦੇ ਗਹਿਣੇ ਕਿੰਨੇ ਕੁ ਸ਼ੁੱਧ ਹਨ, ਸੋਨੇ ਦੇ ਵਿੱਚ ਚੌਵੀ ਕੈਰੇਟ, ਬਾਈ ਕੈਰੇਟ, ਅਠਾਰਾਂ ਕੈਰੇਟ ਕੀ ਹੁੰਦਾ ਹੈ ਅਤੇ ਹੋਲ ਮਾਰਕ ਦਾ ਕੀ ਮਤਲਬ ਹੁੰਦਾ ਹੈ ਅਤੇ ਹੋਲ ਮਾਰਕ ਤੋਂ ਕਿਸ ਤਰ੍ਹਾਂ ਤੁਸੀਂ ਪਹਿਚਾਣ ਕਰ ਸਕਦੇ ਹੋ ਕਿ ਇਹ ਸੋਨਾ ਕਿੰਨਾ ਕੁ ਸ਼ੁੱਧ ਹੈ। ਤਾਂ ਫਿਰ ਸੋਨੇ ਦੀ ਸ਼ੁੱਧਤਾ ਦੀ ਪਰਖ ਕਰਨ ਵਾਲੀ ਇਹ ਵੀਡੀਓ ਦੋਸਤੋ ਬੜੀ ਇੰਟਰਸਟਿੰਗ ਹੋਣ ਵਾਲੀ ਹੈ, ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਜੇਕਰ ਤੁਹਾਨੂੰ ਹਜੇ ਤੱਕ ਇਸ ਬਾਰੇ ਜਾਣਕਾਰੀ ਨਹੀਂ ਹੈਗੀ ਕਿ ਸੋਨੇ ਦੀ ਸ਼ੁੱਧਤਾ ਦੀ ਪਰਖ ਕਰਨੀ ਕਿੱਦਾਂ ਹੁੰਦੀ ਹੈ, ਤਾਂ ਫਿਰ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ। ਦੋਸਤੋ, ਸੋਨੇ ਦੀ ਸ਼ੁੱਧਤਾ ਕੈਰਟ ਦੇ ਨਾਲ ਮਾਪੀ ਜਾਂਦੀ ਹੈ ਅਤੇ ਸਭ ਤੋਂ ਸ਼ੁੱਧ ਸੋਨਾ ਚੌਵੀ ਕੈਰਟ ਦਾ ਮੰਨਿਆ ਜਾਂਦਾ ਹੈ, ਕਿਉਂਕਿ ਸੋਨਾ ਬਹੁਤ ਹੀ ਨਰਮ ਧਾਤੂ ਹੈ, ਬਹੁਤ ਹੀ ਮੁਲਾਇਮ ਧਾਤੂ ਹੁੰਦੀ ਹੈ, ਇਸ ਦੀ ਡੈਂਸਿਟੀ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਸੋਨੇ ਦੇ ਗਹਿਣੇ ਬਣਾਉਣ ਦੇ ਲਈ ਇਸ ਦੇ ਵਿੱਚ ਕਠੋਰ ਧਾਤੂਆਂ ਦਾ ਮਿਸ਼ਰਣ ਕਰਨਾ ਪੈਂਦਾ ਹੈ। ਆਮ ਤੌਰ ਦੇ ਉੱਪਰ ਦੋਸਤੋ ਗਹਿਣੇ ਅਠਾਰਾਂ, ਵੀਹ ਜਾਂ ਬਾਈ ਕੈਰਟ ਦੇ ਬਣਾਏ ਜਾਂਦੇ ਨੇ। ਤੁਸੀਂ ਇਹ ਮੰਨ ਕੇ ਚੱਲੋ ਕਿ ਜਿੰਨਾ ਵੀ ਕੋਈ ਗਹਿਣਾ ਕਠੋਰ ਹੋਵੇਗਾ, ਸਖਤ ਹੋਵੇਗਾ, ਉਸ ਦਾ ਮਤਲਬ ਇਹ ਹੈ ਕਿ ਉਨਾ ਹੀ ਉਸ ਦੇ ਵਿੱਚ ਸੋਨਾ ਘੱਟ ਹੈ ਅਤੇ ਉਸ ਨੂੰ ਬਣਾਉਣ ਦੇ ਲਈ ਹੋਰ ਧਾਤੂਆਂ ਦਾ ਮਿਸ਼ਰਣ ਉਸ ਦੇ ਵਿੱਚ ਉਨਾ ਹੀ ਜ਼ਿਆਦਾ ਹੈ। ਦੋਸਤੋ, ਹੁਣ ਸਰਕਾਰ ਨੇ ਬਿਨਾਂ ਹੋਲ ਮਾਰਕ ਤੋਂ ਸੋਨਾ ਜਾਂ ਸੋਨੇ ਦੇ ਗਹਿਣੇ ਵੇਚਣ ਦੇ ਉੱਪਰ ਪਾਬੰਦੀ ਲਗਾਈ ਹੋਈ ਹੈ ਅਤੇ ਸੋਨੇ ਦੇ ਗਹਿਣੇ ਦੇ ਉੱਪਰ ਲੱਗੇ ਹੋਏ ਹੋਲ ਮਾਰਕ ਨੂੰ ਪੜ੍ਹ ਕੇ ਤੁਸੀਂ ਸੋਨੇ ਦੀ ਸ਼ੁੱਧਤਾ ਦਾ ਅੰਦਾਜ਼ਾ ਲਗਾ ਸਕਦੇ ਹੋ ਅਤੇ ਜਿੰਨੇ ਕੈਰਟ ਘਟਦੇ ਜਾਣਗੇ ਉਨਾ ਹੀ ਸੋਨੇ ਦੀ ਸ਼ੁੱਧਤਾ ਵੀ ਘੱਟ ਹੁੰਦੀ ਜਾਂਦੀ ਹੈ। ਤਾਂ ਫਿਰ ਦੋਸਤੋ, ਕਿੰਨੇ ਕੈਰਟ ਦੇ ਵਿੱਚ ਕਿੰਨੀ ਸ਼ੁੱਧਤਾ ਹੁੰਦੀ ਹੈ, ਆਪਾਂ ਇੱਕ ਵਾਰੀ ਉਹ ਵੀ ਜਾਣ ਲਈਏ। ਦੋਸਤੋ, ਚੌਵੀ ਕੈਰਟ ਸੋਨੇ ਦੇ ਵਿੱਚ ਨੜਿਨਵੇਂ ਪੁਆਇੰਟ ਨੜਿਨਵੇਂ ਫੀਸਦੀ ਸੋਨਾ ਹੁੰਦਾ ਹੈ। ਸਮਝ ਲਓ ਕਿ ਚੌਵੀ ਕੈਰਟ ਸੋਨਾ ਪੂਰਾ ਸ਼ੁੱਧ ਹੁੰਦਾ ਹੈ। ਇਸੇ ਤਰ੍ਹਾਂ ਬਾਈ ਕੈਰਟ ਸੋਨੇ ਦੇ ਵਿੱਚ ਇਕਾਨਵੇਂ ਪੁਆਇੰਟ ਸਤਾਹਠ ਫੀਸਦੀ ਸੋਨਾ ਹੁੰਦਾ ਹੈ। ਵੀਹ ਕੈਰਟ ਦੇ ਵਿੱਚ ਤਿਰਾਸੀ ਪੁਆਇੰਟ ਤਿੰਨ ਫੀਸਦੀ ਸੋਨਾ ਹੁੰਦਾ ਹੈ। ਇਸੇ ਤਰ੍ਹਾਂ ਅਠਾਰਾਂ ਕੈਰਟ ਦੇ ਵਿੱਚ ਪਝੱਤਰ ਫੀਸਦੀ ਸੋਨਾ ਹੁੰਦਾ ਹੈ। ਇਸੇ ਤਰ੍ਹਾਂ ਆਪਾਂ ਹੋਲ ਮਾਰਕ ਦੇ ਨੰਬਰ ਵੀ ਸਮਝ ਲਈਏ। ਚੌਵੀ ਕੈਰਟ ਦੇ ਉੱਪਰ ਨੌ ਸੌ ਨੜਿਨਵੇਂ ਹੋਲ ਮਾਰਕ ਲੱਗਿਆ ਹੁੰਦਾ ਹੈ। ਇਸੇ ਤਰ੍ਹਾਂ ਬਾਈ ਕੈਰਟ ਦੇ ਉੱਪਰ ਨੌ ਸੌ ਸੋਲਾਂ ਹੋਲ ਮਾਰਕ ਲੱਗਿਆ ਹੁੰਦਾ ਹੈ। ਵੀਹ ਕੈਰਟ ਦੇ ਉੱਪਰ ਅੱਠ ਸੌ ਤੇਤੀ ਹੋਲ ਮਾਰਕ ਲੱਗਿਆ ਹੁੰਦਾ ਹੈ। ਅਠਾਰਾਂ ਕੈਰਟ ਦੇ ਉੱਪਰ ਸੱਤ ਸੌ ਪੰਜਾਹ ਹੋਲ ਮਾਰਕ ਲੱਗਿਆ ਹੁੰਦਾ ਹੈ। ਤਾਂ ਫਿਰ ਦੋਸਤੋ, ਸੋਨੇ ਦੀ ਸ਼ੁੱਧਤਾ ਕੱਢਣੀ ਕਿਵੇਂ ਹੈ, ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈਗਾ। ਮੰਨ ਲਓ ਚੌਵੀ ਕੈਰਟ ਦਾ ਸੋਨਾ ਸੌ ਫੀਸਦੀ ਸ਼ੁੱਧ ਅਸੀਂ ਮੰਨਦੇ ਹਾਂ, ਤਾਂ ਵੀਹ ਕੈਰਟ ਦੇ ਸੋਨੇ ਦੇ ਵਿੱਚ ਕਿੰਨੀ ਸ਼ੁੱਧਤਾ ਹੈਗੀ ਉਸ ਨੂੰ ਪਤਾ ਲਗਾਉਣ ਦੇ ਲਈ ਅਸੀਂ ਕੀ ਕਰਾਂਗੇ? ਇੱਕ ਵਾਰੀ ਇਸ ਚਾਰਟ ਨੂੰ ਵੀ ਦੇਖ ਲਓ ਤੁਸੀਂ।
ਇਸ ਚਾਰਟ ਦੇ ਵਿੱਚ ਚੌਵੀ, ਬਾਈ, ਵੀਹ ਅਤੇ ਅਠਾਰਾਂ ਕੈਰੇਟ ਦੇ ਸੋਨੇ ਦੀ ਸ਼ੁੱਧਤਾ ਫੀਸਦੀ ਦੇ ਵਿੱਚ ਦੱਸੀ ਗਈ ਹੈਗੀ ਹੈ। ਮੰਨ ਲਓ ਅਸੀਂ ਵੀਹ ਕੈਰੇਟ ਦੇ ਸੋਨੇ ਦੀ ਸ਼ੁੱਧਤਾ ਦਾ ਪਤਾ ਲਗਾਉਣਾ ਹੈਗਾ ਤਾਂ ਵੀਹ ਨੂੰ ਅਸੀਂ ਚੌਵੀ ਦੇ ਨਾਲ ਤਕਸੀਮ ਕਰ ਦੇਣੀ ਹੈ ਅਤੇ ਗੁਣਾ ਕਰ ਦੇਣਾ ਹੈਗਾ ਸੌ ਦੇ ਨਾਲ, ਤਾਂ ਫਿਰ ਇਸ ਦੀ ਆ ਜਾਂਦੀ ਹੈ ਕਿ ਤਿਰਾਸੀ ਪੁਆਇੰਟ ਤੇਤੀ ਫੀਸਦੀ। ਤਾਂ ਵੀਹ ਕੈਰੇਟ ਸੋਨੇ ਦੇ ਵਿੱਚ ਤਿਰਾਸੀ ਪੁਆਇੰਟ ਤੇਤੀ ਫੀਸਦੀ ਸੋਨਾ ਹੈਗਾ, ਯਾਨੀ ਕਿ ਸੋਨੇ ਦੀ ਪਿਓਰਿਟੀ ਹੈ, ਸੋਨਾ ਸ਼ੁੱਧਤਾ ਇਸ ਦੇ ਵਿੱਚ ਤਿਰਾਸੀ ਪੁਆਇੰਟ ਤੇਤੀ ਫੀਸਦੀ ਹੈ। ਹੁਣ ਦੋਸਤੋ, ਹੋਲ ਮਾਰਕ ਦਾ ਨੰਬਰ ਕਿਵੇਂ ਲਗਾਇਆ ਜਾਂਦਾ, ਹੋਲ ਮਾਰਕ ਨੰਬਰ ਆਖਰ ਕੀ ਹੁੰਦਾ ਹੈ, ਉਹ ਵੀ ਸਮਝਣ ਵਾਲੀ ਗੱਲ ਹੈਗੀ ਹੈ। ਇੱਕ ਵਾਰੀ ਫੇਰ ਇਸ ਚਾਰਟ ਦੇ ਉੱਪਰ ਤੁਸੀਂ ਨਜ਼ਰ ਮਾਰੋ। ਇਸ ਚਾਰਟ ਦੇ ਵਿੱਚ ਆਪਾਂ ਦੱਸਿਆ ਹੈ ਕਿ ਕਿੰਨੇ ਫੀਸਦੀ ਸੋਨਾ ਕਿਸ ਤਰ੍ਹਾਂ ਕੱਢਣਾ ਹੈ। ਤਾਂ ਫਿਰ ਮੰਨ ਲਓ ਚੌਵੀ ਕੈਰੇਟ ਦਾ ਸੋਨਾ, ਜਿਸ ਨੂੰ ਆਪਾਂ ਸੌ ਫੀਸਦੀ ਸ਼ੁੱਧ ਮੰਨਦੇ ਹਾਂ, ਲੇਕਿਨ ਇਹ ਵੀ ਮੰਨਿਆ ਜਾਂਦਾ ਹੈ ਕਿ ਸੌ ਫੀਸਦੀ ਸ਼ੁੱਧ ਹੋਣ ਦੇ ਬਾਵਜੂਦ ਉਸ ਦੇ ਵਿੱਚ ਥੋੜ੍ਹੀ ਜਿਹੀ ਕਮੀ ਜ਼ਰੂਰ ਹੁੰਦੀ ਹੈ, ਤਾਂ ਫਿਰ ਇਸ ਕਰਕੇ ਉਸ ਨੂੰ ਨੜਿਨਵੇਂ ਪੁਆਇੰਟ ਨੜਿਨਵੇਂ ਫੀਸਦੀ ਸ਼ੁੱਧ ਮੰਨਿਆ ਜਾਂਦਾ ਹੈ, ਤਾਂ ਫਿਰ ਉਸ ਦਾ ਨੌ ਸੌ ਨੜਿਨਵੇਂ ਹੋਲ ਮਾਰਕ ਲਗਾਇਆ ਜਾਂਦਾ ਹੈ। ਇਸ ਤਰ੍ਹਾਂ ਜੇਕਰ ਅਸੀਂ ਬਾਈ ਕੈਰੇਟ ਦੇ ਸੋਨੇ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਅਸੀਂ ਬਾਈ ਨੂੰ ਚੌਵੀ ਨਾਲ ਤਕਸੀਮ ਕਰਕੇ ਸੌ ਦੇ ਨਾਲ ਗੁਣਾ ਕਰ ਦੇਣਾ, ਤਾਂ ਫਿਰ ਇਕਾਨਵੇਂ ਪੁਆਇੰਟ ਛਿਆਹਠ ਫੀਸਦੀ ਆ ਗਿਆ ਸੀਗਾ। ਇਕਾਨਵੇਂ ਪੁਆਇੰਟ ਛਿਆਹਠ ਫੀਸਦੀ ਦੇ ਪਹਿਲੇ ਤਿੰਨ ਅੰਕ ਨੌ ਸੌ ਸੋਲਾਂ ਬਣਦੇ ਨੇ, ਤਾਂ ਫਿਰ ਬਾਈ ਕੈਰੇਟ ਸੋਨੇ ਦੇ ਉੱਪਰ ਨੌ ਸੌ ਸੋਲਾਂ ਹੋਲ ਮਾਰਕ ਲਗਾਇਆ ਜਾਂਦਾ ਹੈ। ਇਸੇ ਤਰ੍ਹਾਂ ਵੀਹ ਕੈਰੇਟ ਸੋਨੇ ਦੇ ਉੱਪਰ ਅੱਠ ਸੌ ਤੇਤੀ ਹੋਲ ਮਾਰਕ ਲਗਾਇਆ ਜਾਂਦਾ ਹੈ ਅਤੇ ਅਠਾਰਾਂ ਕੈਰੇਟ ਸੋਨੇ ਦੇ ਉੱਪਰ ਸੱਤ ਸੌ ਪੰਜਾਹ ਹੋਲ ਮਾਰਕ ਲਗਾਇਆ ਜਾਂਦਾ ਹੈ। ਤਾਂ ਫਿਰ ਦੋਸਤੋ, ਇੱਕ ਵਾਰੀ ਸੋਨੇ ਦੀ ਸ਼ੁੱਧਤਾ ਵਾਲਾ ਚਾਰਟ ਅਤੇ ਸੋਨੇ ਦੇ ਹੋਲ ਮਾਰਕ ਵਾਲਾ ਚਾਰਟ ਵੀ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਤਾਂ ਫਿਰ ਦੋਸਤੋ, ਇਸ ਤਰ੍ਹਾਂ ਤੁਸੀਂ ਕੈਰੇਟ ਤੋਂ ਜਾਂ ਫਿਰ ਹੋਲ ਮਾਰਕ ਤੋਂ ਸੋਨੇ ਦੀ ਸ਼ੁੱਧਤਾ ਦੀ ਖੁਦ ਪਰਖ ਕਰ ਸਕਦੇ ਹੋ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ।